ਅਜਾਮੋ ਇੱਕ ਗਰੀਬ ਆਦਮੀ ਦਾ ਇਕਲੌਤਾ ਪੁੱਤਰ ਸੀ। ਉਸ ਨੂੰ ਸਤਾਰਾਂ ਸਾਲ ਦੀ ਉਮਰ ਵਿੱਚ ਕਾਤਲ ਕਰਾਰ ਕੀਤਾ ਗਿਆ ਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਚਾਲੀ ਸਾਲ ਜੇਲ੍ਹ ਦੀ ਸਜ਼ਾ ਕੱਟਣ ਤੋਂ ਬਾਅਦ ਅਜਾਮੋ ਦਾ ਕੇਸ ਅਦਾਲਤ ਦੇ ਵਿੱਚ ਚੱਲਿਆ ਤੇ ਸਾਬਤ ਹੋਇਆ ਕਿ ਇਸ ਬੰਦੇ ਨੇ ਕੋਈ ਕਤਲ ਨਹੀਂ ਕੀਤਾ। ਅਦਾਲਤ ਨੇ ਉਸ ਨੂੰ ਬਰੀ ਕਰ ਦਿੱਤਾ। ਅਜਾਮੋ ਅਦਾਲਤ ਦੇ ਵਿੱਚ ਖੜ੍ਹਾ ਸੀ। ਜੱਜ ਨੇ ਆਪਣੇ ਨਾਲ ਕੁਰਸੀ ਇੱਕ ਲਿਆ ਮੰਗਾਈ ਅਤੇ ਉਸ ਕੁਰਸੀ 'ਤੇ ਉਸ ਨੂੰ ਬਿਠਾਇਆ ਅਤੇ ਉਸ ਦੇ ਪਿਆਰ ਭਰੇ ਪਿੰਡੇ 'ਤੇ ਹੱਥ ਫੇਰਿਆ। ਜੱਜ ਨੇ ਉਸ ਦੇ ਸਾਹਮਣੇ ਇੱਕ ਕੋਰਾ ਕਾਗਜ਼ ਰੱਖ ਦਿੱਤਾ ਤੇ ਕਿਹਾ ਕਿ ਉਹ ਇਸ ਕਾਗਜ਼ 'ਤੇ ਚਾਲੀ ਸਾਲ ਦੇ ਬਦਲੇ ਜਿੰਨੀ ਵੀ ਰਕਮ ਚਾਹੁੰਦਾ ਹੈ ਲਿਖ ਦੇ, ਸਰਕਾਰ ਤੁਰੰਤ ਆਪਣੇ ਖਜ਼ਾਨੇ ਦੇ ਵਿੱਚੋਂ ਉਸ ਨੂੰ ਪੈਸੇ ਦੇ ਦੇਵੇਗੀ। ਤੇ ਅੱਗੋਂ ਤੁਸੀਂ ਜਾਣਦੇ ਹੋ ਕਿ ਅਜਾਮੋ ਨੇ ਕੀ ਲਿਖਿਆ। ਪਹਿਲੀ ਤੇ ਗੱਲ ਇਹ ਕਿ ਅਜਾਮੋ ਨੇ ਕੇਵਲ ਮਖੌਲ ਲਿਖ ਦਿੱਤਾ, ਜੱਜ ਸਾਹਿਬ, ਇਸ ਕਾਨੂੰਨ ਨੂੰ ਬਦਲਣ ਦਾ ਕੰਮ ਕਰੋ ਤਾਂ ਕਿ ਕਿਸੇ ਹੋਰ ਬੇਕਸੂਰ ਅਜਾਮੋ ਦੀ ਜ਼ਿੰਦਗੀ ਦੇ ਕੀਮਤੀ ਚਾਲੀ ਸਾਲ ਬਰਬਾਦ ਨਾ ਹੋ ਸਕਣ, ਉਸ ਦੀ ਜ਼ਿੰਦਗੀ ਬਰਬਾਦ ਨਾ ਹੋਵੇ। ਰੋ ਪਿਆ, ਕੁਰਲਾ ਪਿਆ। ਇਸ ਤੋਂ ਬਾਅਦ ਕੋਰਟ ਦੇ ਵਿੱਚ ਸਭ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਤੇ ਨਮ ਹੋ ਗਈਆਂ। ਸਾਡੇ ਦੇਸ਼ ਦੇ ਵਿੱਚ ਵੀ ਇਹੀ ਵਰਤਾਰਾ ਪਿਆਰਿਓ ਚੱਲਦਾ ਹੈ। ਚਾਲੀ ਚਾਲੀ, ਪੰਜਾਹ ਪੰਜਾਹ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੇਕਸੂਰ ਡੱਕੇ ਹੋਏ ਨੇ, ਜਿਨ੍ਹਾਂ ਦਾ ਗੁਨਾਹ ਹੀ ਕੋਈ ਨਹੀਂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੋਈ ਗੁਨਾਹ ਨਹੀਂ ਕੀਤਾ। ਝੂਠੇ ਕੇਸ ਉਹਨਾਂ ਦੇ ਉੱਤੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਜਿਵੇਂ ਕਿ ਅੱਜ ਮੈਂ ਆਪ ਜੀ ਦੇ ਨਾਲ ਸਪਸ਼ਟ ਇੱਕ ਵਾਰਤਾ ਸਾਂਝੀ ਕਰ ਦੇਵਾਂ। ਗੁਰੂ ਸਵਾਰਿਓ, ਜਿਸ ਵੇਲੇ ਅੱਤਵਾਦ ਦਾ ਜ਼ੋਰ ਜ਼ੋਰਾਂ ਦੇ ਉੱਤੇ ਸੀ, ਉਸ ਵੇਲੇ ਪੁਲਿਸ ਪ੍ਰਸ਼ਾਸਨ ਨੂੰ ਇਤਨੀ ਕੁ ਖੁੱਲ੍ਹ ਮਿਲੀ ਸੀ ਕਿ ਜਿਤਨੀ ਮਰਜ਼ੀ ਗੋਲੀ ਬਰਬਾਦ ਹੋ ਜਾਵੇ। ਕਈ ਵਾਰੀ ਸੜਕਾਂ 'ਤੇ ਲੰਘੀਦਾ ਸੀ ਪਿਆਰਿਓ, ਤੇ ਗੋਲੀਆਂ ਖਿਲਰੀਆਂ ਵੇਖ ਕੇ ਤਰੋਹ ਨਿਕਲ ਜਾਂਦਾ ਸੀ। ਇਹ ਸਮਾਂ ਆਪਣੇ ਪਿੰਡੇ 'ਤੇ ਹੰਢਾਇਆ ਹੋਇਆ ਹੈ। ਔਰ ਉਸ ਵੇਲੇ ਇੱਕ ਮੁਕਾਬਲਾ ਹੁੰਦਾ ਹੈ ਰੋਪੜ ਵਾਲੀ ਸਾਈਡ। ਉਸ ਮੁਕਾਬਲੇ ਦੇ ਵਿੱਚ ਐਸ ਐਸ ਪੀ ਸਮੇਧ ਸੈਣੀ ਦੇ ਉੱਤੇ ਹਮਲਾ ਹੁੰਦਾ ਹੈ, ਪਰ ਸਮੇਧ ਸੈਣੀ ਹਮਲਾ ਕਰਨ ਵਾਲਿਆਂ ਨੂੰ ਤਾਂ ਨਹੀਂ ਭਾਲਦਾ, ਉਲਟਾ ਇੱਕ ਪਰਿਵਾਰ ਹੈ ਆਈ ਪੀ ਐਸ, ਔਰ ਇੱਕ ਉਸ ਦਾ ਸਾਂਢੂ ਹੈ ਆਈ ਪੀ ਐਸ, ਇੱਕ ਉਸ ਦਾ ਬੇਟਾ ਹੈ। ਔਰ ਜੋ ਕਿ ਆਪ ਜੀ ਦੇ ਨਾਲ ਵਾਰਤਾ ਸਾਂਝੀ ਕਰ ਹੀ ਦੇਵਾਂ ਕਿ ਭੁੱਲਰ ਸਾਹਿਬ ਜਿਹੜੇ ਬੜੇ ਸਮੇਂ ਤੋਂ ਸਜ਼ਾ ਭੁਗਤ ਰਹੇ ਨੇ, ਪਿਆਰਿਓ, ਉਸ ਵੇਲੇ ਉਹਨਾਂ ਦੇ ਪਿਤਾ ਜੀ ਨੂੰ, ਜੋ ਕਿ ਆਈ ਪੀ ਐਸ ਸੀ, ਉਸ ਦੇ ਸਾਂਢੂ, ਉਸ ਦੇ ਮਾਸੜ ਨੂੰ, ਉਸ ਦੇ ਲੜਕੇ ਨੂੰ ਗ੍ਰਿਫਤਾਰ ਕਰ ਲਿਆ। ਭੁੱਲਰ ਸਾਹਿਬ ਦੇ, ਦਵਿੰਦਰ ਭੁੱਲਰ ਸਾਹਿਬ ਦੇ, ਦਵਿੰਦਰ ਸਿੰਘ ਭੁੱਲਰ ਸਾਹਿਬ ਦੇ ਮਾਤਾ ਜੀ ਵੀ ਚੰਗੇ ਪੜ੍ਹੇ ਲਿਖੇ ਆਈ ਪੀ ਐਸ ਸਨ। ਪਿਆਰਿਓ, ਇਹਨਾਂ 'ਤੇ ਕੇਸ ਬਣਾ ਕੇ ਅਤੇ ਜਿਹੜਾ ਪਿਤਾ ਸੀ ਜਾਂ ਮਾਸੜ ਸੀ ਜਾਂ ਮਾਸੜ ਦਾ ਪੁੱਤ, ਸਕਾ ਭਰਾ ਹੀ ਗਿਣੋ ਤੁਸੀਂ ਦਵਿੰਦਰ ਸਿੰਘ ਭੁੱਲਰ ਦਾ, ਉਹਨਾਂ ਨੂੰ ਖਪਾ ਦਿੱਤਾ, ਖਤਮ ਕਰ ਦਿੱਤਾ, ਜਿਨ੍ਹਾਂ ਦਾ ਅਜੇ ਤੱਕ ਨਹੀਂ ਪਤਾ ਲੱਗਾ। ਉਸ ਵੇਲੇ ਭੁੱਲਰ ਕਾਲਜ ਦੇ ਵਿੱਚ ਪੜ੍ਹਦਾ ਸੀ। ਜਦ ਕਾਲਜ ਦੇ ਵਿੱਚ ਗਿਆ, ਖਬਰ ਦਾ ਪਤਾ ਲੱਗਾ ਤੇ ਪਿਆਰੇ, ਉਸ ਵੇਲੇ ਉਸ ਦੇ ਸਾਥੀਆਂ ਨੇ ਸਲਾਹ ਦਿੱਤੀ ਕਿ ਤੂੰ ਇਹ ਦੇਸ਼ ਨੂੰ ਛੱਡ ਕੇ ਬਾਹਰ ਸਕਦਾ ਜਾ ਸਕਦਾ ਹੈ। ਇਹ ਪਿਆਰਿਓ ਮੇਰੀ ਰਿਪੋਰਟ ਨਹੀਂ, ਇਹ ਆਈ ਬੀ ਦੇ ਡਾਇਰੈਕਟਰ ਭਾਈ ਸੰਗਤ ਸਿੰਘ ਜੀ ਤੋਂ ਦਿੱਲੀ ਦੇ ਵਿੱਚ ਰਹਿੰਦੇ ਸੀ। ਪੌਣਾ ਘੰਟਾ ਉਹਨਾਂ ਦੇ ਨਾਲ ਵਾਰਤਾਲਾਪ ਹੋਇਆ ਸੀ। ਉਹਨਾਂ ਨੇ ਸਾਰੀ ਇਹ ਵਾਰਤਾ ਦੱਸੀ ਔਰ ਸਪੋਕਸਮੈਨ ਦੇ ਵਿੱਚ ਬਕਾਇਦਾ ਛਪੀ। ਉਸ ਟਾਈਮ 'ਤੇ ਸਪੋਕਸਮੈਨ ਦੇ ਵਿੱਚ ਬਕਾਇਦਾ ਇਹ ਰਿਪੋਰਟ ਛਪੀ ਹੈ ਔਰ ਇਸ ਦੇ ਵਿੱਚ ਇਹ ਵਰਣਨ ਕੀਤਾ ਗਿਆ ਕਿ ਜਿਹੜਾ ਬਿੱਟਾ ਹੈ, ਇਹ ਯੂਥ ਦਾ, ਯੂਥ ਕਾਂਗਰਸ ਦਾ ਪ੍ਰਧਾਨ ਸੀ ਉਸ ਵੇਲੇ, ਔਰ ਇਸ ਨੇ ਦਿੱਲੀ ਦੇ ਵਿੱਚ ਜਦੋਂ ਇੱਥੋਂ ਦੇ ਅਫਸਰ ਉਹਦੇ ਕੋਲ ਜਾਂਦੇ ਸਨ ਤੇ ਉਹਨੇ ਕਹਿਣਾ ਕਿ ਵੇਖੋ, ਮੈਂ ਹਿੰਦੁਸਤਾਨ ਦਾ ਯੂਥ ਦਾ ਪ੍ਰਧਾਨ ਹਾਂ, ਪਰ ਮੇਰੀ ਕੋਈ ਵੈਲਿਊ ਨਹੀਂ। ਅਤੇ ਜਿਹੜੇ ਅਫਸਰ ਸੀ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਕਹਿਣ ਲੱਗੇ ਵੈਲਿਊ ਤੇਰੀ ਅਸੀਂ ਬਣਾ ਦਿੰਦੇ ਹਾਂ। ਕਹਿੰਦਾ ਕਿਵੇਂ? ਕਹਿੰਦੇ ਯੂਥ ਦਾ ਫੈਸਟੀਵਲ ਆ ਰਿਹਾ, ਇਹਦੇ ਵਿੱਚ ਇੱਕ ਬੰਬ ਧਮਾਕਾ ਹੋਵੇਗਾ, ਚੀਚੀ ਨੂੰ ਖੂਨ ਲੱਗ ਜਾਵੇਗਾ, ਜਿੰਦਾ ਸ਼ਹੀਦ ਦਾ ਖਿਤਾਬ ਤੈਨੂੰ ਮਿਲ ਜਾਏਗਾ ਔਰ ਤੈਨੂੰ ਜਿਹੜੀ ਬਲੈਕ ਕੈਟ ਕਮਾਂਡੋ ਹੈ ਉਸ ਦੀ ਫੋਰਸ ਮਿਲ ਜਾਏਗੀ, ਤੇਰਾ ਨਾਮ ਬਣ ਜਾਏਗਾ। ਉਦੋਂ ਤੋਂ ਲੈ ਕੇ ਅੱਜ ਤੱਕ ਉਹ ਦਿੱਲੀ ਦੇ ਵਿੱਚ ਨਜ਼ਾਰੇ ਲੁੱਟ ਰਿਹਾ ਹੈ ਔਰ ਸਿੱਖ ਕੌਮ ਵਾਸਤੇ ਇਤਨੀ ਭੱਦੀ ਸ਼ਬਦਾਵਲੀ ਵਰਤਦਾ ਹੈ ਹਰ ਮਸਾਲੇ ਦੇ ਵਿੱਚ ਉਹ ਆਪਣਾ ਧਨੀਆ ਜ਼ਰੂਰ ਪਾਉਂਦਾ ਹੈ। ਇਹ ਕਥਨ ਉਸ ਵੇਲੇ ਦੇ ਭਾਈ ਸੰਗਤ ਸਿੰਘ ਦੇ ਨੇ, ਜੋ ਕਿ ਇਸ ਵੇਲੇ ਦੁਨੀਆ ਦੇ ਵਿੱਚ ਨਹੀਂ। ਔਰ ਭੁੱਲਰ ਨੂੰ ਸਲਾਹ ਜਿਹੜੀ ਦਿੱਤੀ ਉਸ ਦੇ ਸਾਥੀਆਂ ਨੇ, ਉਸਨੇ ਬਾਹਰ ਵਿਦੇਸ਼ ਜਰਮਨ ਜਾਣ ਦਾ ਪ੍ਰੋਗਰਾਮ ਬਣਾਇਆ ਔਰ ਜਿਸ ਵੇਲੇ ਉਹ ਇੱਥੋਂ ਬਾਹਰ ਚਲਿਆ ਗਿਆ ਤੇ ਏਅਰਪੋਰਟ 'ਤੇ ਜਾ ਕੇ ਉਸਨੇ ਆਪਣੇ ਦੇਸ਼ ਦਾ ਹਵਾਲਾ ਦੇ ਕੇ ਕਿ ਮੈਨੂੰ ਖਤਰਾ ਹੈ ਆਪਣੇ ਦੇਸ਼ ਦੇ ਵਿੱਚ ਅਤੇ ਮੈਨੂੰ ਸ਼ਰਨ ਦਿੱਤੀ ਜਾਵੇ। ਹੁਣ ਅਸਲੀਅਤ ਇਹ ਸੀ ਕਿ ਜਦੋਂ ਉਹ ਚਿੱਠੀ ਉਹਨਾਂ ਨੇ ਉੱਥੋਂ ਵਾਪਸ ਭੇਜੀ ਤੇ ਹਿੰਦੁਸਤਾਨ ਦੇ ਕਿਸੇ ਵੀ ਖਾਤੇ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਨਾਮ ਨਹੀਂ ਸੀ ਬੋਲਦਾ, ਕਿਸੇ ਕੇਸ ਦੇ ਵਿੱਚ ਨਾਂ ਨਹੀਂ ਸੀ ਬੋਲਦਾ। ਇੱਧਰੋਂ ਅਫੀਸ਼ੀਅਲ ਤੌਰ 'ਤੇ ਲਿਖ ਕੇ ਭੇਜ ਦਿੱਤਾ ਕਿ ਇਹਦੇ 'ਤੇ ਕੋਈ ਕੇਸ ਨਹੀਂ, ਇਹਨੂੰ ਕੋਈ ਖਤਰਾ ਨਹੀਂ। ਉਹਨਾਂ ਨੇ ਉਸੇ ਵੇਲੇ ਉਹਨੂੰ ਡਿਪੋਰਟ ਕਰ ਦਿੱਤਾ। ਔਰ ਜਿਸ ਵੇਲੇ ਡਿਪੋਰਟ ਹੋ ਕੇ ਦਵਿੰਦਰਪਾਲ ਸਿੰਘ ਭੁੱਲਰ ਆਪਣੇ ਦੇਸ਼ ਦਿੱਲੀ ਉਤਰਿਆ ਤੇ ਜਿਹੜਾ ਬਿੱਟੇ ਵਾਲਾ ਬੰਬ ਧਮਾਕਾ ਨਕਲੀ ਸੀ, ਉਸ ਕੇਸ ਦੇ ਵਿੱਚ ਉਹਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ। ਉਸ ਤੋਂ ਬਾਅਦ ਆ ਕੇਸਾਂ ਦੀ ਭਰਮਾਰ ਹੋ ਗਈ। ਅੱਜ ਉਸ ਦੇ ਪਾਗਲ ਹੋਣ ਦਾ, ਉਸ ਦੇ ਦਿਲ ਦੀ ਜਿਹੜੀ ਟੀਸ ਹੈ, ਉਸ ਨੂੰ ਕੋਈ ਜਾਣਨ ਵਾਲਾ ਨਹੀਂ। ਬਗੈਰ ਗੁਨਾਹ ਤੋਂ ਜੇਲ੍ਹਾਂ ਦੇ ਵਿੱਚ ਰੁਲ ਰਿਹਾ ਹੈ, ਪਰਿਵਾਰ ਉਹਦਾ ਖਤਮ ਕਰ ਦਿੱਤਾ। ਇਹ ਪਿਆਰਿਓ, ਇਹ ਸਾਡੇ ਦੇਸ਼ ਦਾ ਸਿਧਾਂਤ ਹੈ। ਸਾਡੇ ਦੇਸ਼ ਦੇ ਵਿੱਚ ਐਸੇ ਵਰਤਾਰੇ ਵਰਤ ਸਕਦੇ ਨੇ। ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਧੱਕੇ ਖਾ ਰਹੇ ਨੇ ਨੌਜਵਾਨ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਕਿਤੇ ਚੱਜ ਨਾਲ ਪਰੋਲ ਵੀ ਨਹੀਂ ਮਿਲਦੀ। ਜਿਹੜੇ ਬਲਾਤਕਾਰੀ ਨੇ, ਕਾਤਲ ਨੇ, ਉਹ ਦੋ ਮਹੀਨਿਆਂ ਬਾਅਦ, ਮਹੀਨੇ ਬਾਅਦ ਜੇਲ੍ਹ ਦੇ ਵਿੱਚੋਂ ਮਹੀਨੇ ਮਹੀਨੇ, ਦੋ ਦੋ ਮਹੀਨੇ ਇਸ ਤਰ੍ਹਾਂ ਬਾਹਰ ਆ ਜਾਂਦੇ ਨੇ ਕਿ ਜਿਵੇਂ ਛੁੱਟੀ ਕੱਟਣ ਕੋਈ ਜਾ ਰਿਹਾ ਹੋਵੇ। ਸੋ ਇਸ ਨਾਇਨਸਾਫੀ ਵਾਸਤੇ ਅਸੀਂ ਗੁਹਾਰ ਲਗਾਉਂਦੇ ਹਾਂ ਕਿ ਐਸਾ ਵਰਤਾਰਾ ਕਿਸੇ ਦੇਸ਼ ਦੇ ਵਿੱਚ ਨਾ ਵਾਪਰੇ, ਕਿਸੇ ਵੀ ਅਜਾਮੋ 'ਤੇ ਇਹੋ ਜਿਹਾ ਕਸ਼ਟ ਨਾ ਆਵੇ, ਤਾਂ ਕਿ ਉਹ ਸਾਰੀ ਜ਼ਿੰਦਗੀ ਆਪਣੀ ਜੇਲ੍ਹ ਦੇ ਵਿੱਚ ਗਰਾ ਗੁਜ਼ਾਰ ਲਵੇ। ਔਰ ਦੂਸਰੇ ਬੰਨੇ ਸਿੱਖ ਕੌਮ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਜੋ ਤੁਹਾਡੇ ਸ਼ਹੀਦ ਨੇ, ਸ਼ਹੀਦਾਂ ਦਾ ਜੋ ਸਰਮਾਇਆ ਪਰਿਵਾਰ ਹੈ, ਉਹ ਉਜਾੜੇ ਦੇ ਉੱਤੇ ਬੈਠੇ ਨੇ, ਉਹਨਾਂ ਵਾਸਤੇ ਵੀ ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ, ਉਸੇ ਤਰ੍ਹਾਂ ਉਹਨਾਂ ਦੀ ਮਦਦ ਕਰੋ, ਜਿਵੇਂ ਕਿ ਸਰਬਜੀਤ ਸਿੰਘ ਸੁਪੁੱਤਰ ਸਰਦਾਰ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਖਾਤਮਾ ਕੀਤਾ ਸੀ। ਔਰ ਇਸੇ ਤਰ੍ਹਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਕਿ ਬੇਗੁਨਾਹ ਹੋਣ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਇਹ ਸਾਰੇ ਬਾਹਰ ਆ ਸਕਣ ਔਰ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਵੇ, ਨਾ ਕਿ ਕਾਨੂੰਨ ਦਾ ਵਰਤਾਰਾ ਤਗੜੇ ਵਾਸਤੇ ਅਤੇ ਮਾੜੇ ਵਾਸਤੇ, ਘੱਟ ਗਿਣਤੀ ਵਾਸਤੇ, ਵੱਧ ਗਿਣਤੀ ਵਾਸਤੇ, ਆਪਣੀਆਂ ਵੋਟਾਂ ਵਾਸਤੇ, ਫਲਾਣੇ ਦੀਆਂ ਵੋਟਾਂ ਵਾਸਤੇ ਕਦੀ ਐਸਾ ਕਾਨੂੰਨ ਨਾ ਬਣੇ। ਸੋ ਅਸੀਂ ਇਹੀ ਅਰਦਾਸ ਕਰਾਂਗੇ ਕਿ ਜਿੰਨੇ ਵੀ ਬੰਦੀ ਸਿੰਘ ਨੇ, ਉਹ ਭਾਈ ਆਪੋ ਆਪਣੇ ਘਰੀਂ ਆਉਣ। ਅਜਾਮੋ ਵਾਂਗੂ ਉਹਨਾਂ ਨੂੰ ਵੀ ਚਾਲੀ ਚਾਲੀ ਸਾਲ ਦਾ ਕਸ਼ਟ ਜਿਹੜਾ ਹੈ ਭੋਗ ਲਿਆ ਹੈ। ਜਿਸ ਤਰ੍ਹਾਂ ਉਨ ਅਜਾਮੋ ਨੂੰ ਉੱਥੋਂ ਦੀ ਸਰਕਾਰ ਨੇ ਕਿਹਾ ਸੀ ਕਿ ਮੁੜ ਵਸੇਬਾ ਤੇਰਾ ਹੋ ਸਕਦਾ, ਜਿਤਨਾ ਪੈਸਾ ਕਹਵੇਂ, ਇੱਥੇ ਵੀ ਸਰਕਾਰਾਂ ਉਹਨਾਂ ਦੀ ਇਮਦਾਦ ਕਰਨ, ਉਹਨਾਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਕਾਰੋਬਾਰ ਦਿੱਤੇ ਜਾਣ, ਉਹਨਾਂ ਦੇ ਪਰਿਵਾਰ ਬੱਚੇ ਪਲ ਸਕਣ, ਤਾਂ ਕਿ ਐਸੀ ਸਥਿਤੀ ਉਹਨਾਂ ਦੇ ਉੱਤੇ ਨਾ ਆਵੇ। ਸੋ ਇਹ ਬੇਨਤੀਆਂ ਕਰਦੇ ਹੋਏ ਦਾਸ ਖਿਮਾ ਦੇ ਜਾਚਕ ਨੇ। ਅਗਰ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਖਿਮਾ ਕਰਨਾ। ਇਹ ਸੱਚਾਈ ਹੈ ਜੋ ਆਪ ਜੀ ਦੇ ਸਾਹਮਣੇ ਰੱਖੀ ਹੈ। ਆਸ ਹੈ ਸੰਗਤਾਂ ਇਸ ਨੂੰ ਜ਼ਰੂਰ ਸੁਣੋਗੇ ਔਰ ਪਿਆਰ ਦਾ ਸਬੂਤ ਦੇਵੋਗੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।